ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੇ live 'ਚ ਤੁਹਾਡਾ ਸਵਾਗਤ ਆ। ਇੱਕ ਵਾਰ ਫੇਰ ਆਪਾਂ ਤੁਹਾਡੀ ਸੇਵਾ 'ਚ ਹਾਜ਼ਰ ਹੋ ਗਏ। ਸੋ live ਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਵੀਰ ਜੁੜ ਜਾਓ, ਆਪਾਂ ਗੱਲਬਾਤ ਕਰਾਂਗੇ ਤੁਹਾਡੇ ਨਾਲ ਇਹਨਾਂ ਦੇ ਸੰਬੰਧ 'ਚ। ਸੋ ਜਿਹੜੇ ਵੀਰਾਂ ਨੇ ਕੋਈ ਗੱਲਬਾਤ ਕਰਨੀ ਆ ਤਾਂ ਤੁਸੀਂ live ਨਾਲ ਜੁੜ ਕੇ ਆਪਾਂ ਤੋਂ ਕੋਈ ਸਵਾਲ ਵਗੈਰਾ ਪੁੱਛ ਸਕਦੇ ਹੋ ਇਹਨਾਂ ਦੇ ਸੰਬੰਧ 'ਚ। ਸੋ ਜਲਦੀ ਤੋਂ ਜਲਦੀ ਵੀਰੇ live ਨਾਲ ਜੁੜ ਜਾਓ ਆਪਣੇ ਨਾਲ। Live ਨੂੰ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਵੀਰ live ਨਾਲ ਜੁੜ ਚੁੱਕੇ ਨੇ ਸ਼ੇਅਰ ਜ਼ਰੂਰ ਕਰ ਦਿਓ ਬਈ, ਤਾਂ ਜੋ ਸਾਰੇ ਵੀਰਾਂ ਕੋਲ ਵੀਡੀਓ ਪਹੁੰਚ ਸਕੇ। ਆਪਾਂ ਇਸ ਵੀਡੀਓ 'ਚ ਤੁਹਾਡੇ ਨਾਲ ਗੱਲਬਾਤ ਕਰਾਂਗੇ ਇਹਨਾਂ ਦੇ ਸੰਬੰਧ 'ਚ। ਜਿਹੜੇ ਵੀ ਤੁਹਾਡੇ ਸਵਾਲ ਨੇ ਤਾਂ ਤੁਸੀਂ ਆਪਾਂ ਤੋਂ ਪੁੱਛ ਸਕਦੇ ਹੋਗੇ।